ਸੋ ਨਿਰਭੈ। ਜੋ ਬੋਲੇ ਸੋ ਨਿਹਾਲ। ਜੈ ਗੁਰਦੇਵ, ਜੈ ਗੁਰਦੇਵ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ, ਜੈ ਭੀਮ, ਜੈ ਭੀਮ। ਜੈ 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 ਭੀਮ, ਜੈ ਭੀਮ, ਜੈ ਭੀਮ। ਹਾਂਜੀ, ਲਵਲੀ ਪੰਡੋਰੀ ਰੁਕਮਾਨ ਜੀ, ਤੁਸੀਂ Begampura Tiger Force ਦੇ ਵਿੱਚ ਕੌਮੀ ਵਾਈਸ ਚੇਅਰਮੈਨ ਹੋ। ਅੱਜ Begampura Tiger Force ਦੇ ਵਿੱਚ ਜੋ ਨਿਯੁਕਤੀਆਂ ਕੀਤੀਆਂ ਗਈਆਂ ਤੇ ਕੀ ਕਹਿਣਾ ਚਾਹੋਗੇ ਅੱਜ ਦੀ ਜੋ ਇਹ Begampura Tiger Force ਦੀ ਮੀਟਿੰਗ ਹੋਈ ਹੈ?
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ Begampura Tiger Force ਦੇ ਇਸ ਠਾਠਾਂ ਮਾਰਦੇ ਇਕੱਠ ਦੇ ਵਿੱਚ, ਮੀਟਿੰਗ ਦੇ ਵਿੱਚ ਬਹੁਤ ਵਧੀਆ ਔਰ ਵੱਡੇ ਫੈਸਲੇ ਲਏ ਗਏ, ਜਿਹਦੇ ਵਿੱਚ ਕੌਮੀ ਬਾਡੀ ਵੱਲੋਂ ਅੱਜ ਬਿੰਦਰ ਸਰੋਆ ਜੀ ਨੂੰ ਪੰਜਾਬ ਦੇ ਪ੍ਰਧਾਨ ਨਿਯੁਕਤ ਕੀਤਾ ਗਿਆ ਤੇ ਹੋਰ ਵੀ ਬਹੁਤ ਸਾਰੇ ਵੀਰਾਂ ਦੀ ਜਿਹੜੀ ਆ ਉਹਦੇ ਕੰਮ ਨੂੰ ਦੇਖਦੇ ਹੋਏ ਉਹਨਾਂ ਨੂੰ ਅੱਗੇ ਹੋਰ ਵੱਡੇ ਅਹੁਦੇ ਤੇ ਕੀਤਾ ਗਿਆ ਤੇ ਹੋਰ ਵੀ ਬਹੁਤ ਸਾਰੇ ਵੀਰਾਂ ਨੂੰ ਅਹੁਦੇ ਜਿਹੜੇ ਅੱਜ ਦਿੱਤੇ ਗਏ। ਫੋਰਸ ਦੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਕੀਤਾ ਗਿਆ। ਸੋ ਮੇਰੇ ਵੱਲੋਂ ਜਿੰਨੇ ਵੀ ਅਹੁਦੇਦਾਰ ਅੱਜ ਨਵੇਂ ਆਏ ਆ ਪਰਿਵਾਰ ਦੇ ਵਿੱਚ ਔਰ ਜਿਨ੍ਹਾਂ ਦੀ ਤਰੱਕੀ ਹੋਈ ਆ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਰਵਿਦਾਸ ਮਹਾਰਾਜ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ।
ਹਾਂਜੀ, ਬਿੰਦਰ ਸਰੋਆ ਜੀ, ਅੱਜ ਤੁਹਾਨੂੰ Begampura Tiger Force ਦੇ ਵਿੱਚ ਜੋ ਪੰਜਾਬ ਪ੍ਰਧਾਨਗੀ ਮਿਲੀ ਹੈ, ਕੀ ਕਹਿਣਾ ਚਾਹੋਗੇ ਅੱਜ?
ਦੇਖੋ ਜੀ, ਪਹਿਲਾਂ ਤਾਂ ਮੈਂ ਸਾਰੀ ਸੀਨੀਅਰ ਲੀਡਰਸ਼ਿਪ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਬਿੰਦਰ ਸਰੋਏ ਨੂੰ Begampura Tiger Force ਦੇ ਵਿੱਚ ਪੰਜਾਬ ਪ੍ਰਧਾਨ ਦਾ ਜੋ ਅਹੁਦਾ ਦਿੱਤਾ ਜਾਵੇ। ਇਹ ਮੈਂ ਉਹਨਾਂ ਦਾ ਬਹੁਤ ਵੱਡਾ ਪਨ ਸਮਝਦਾ ਕਿ ਉਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ। ਦੂਸਰੀ ਗੱਲ ਇਹ ਆ ਕਿ ਇਹ ਜਿਹੜੀ ਫੋਰਸ ਆ, ਚਾਹੇ ਉਹ ਗੁਰੂ ਰਵਿਦਾਸ ਟਾਈਗਰ ਫੋਰਸ ਆ, ਚਾਹੇ Begampura Tiger Force ਆ, ਇਹ ਸੇਵਾ ਦਾ ਇੱਕ ਮਾਧਿਅਮ ਆ। ਇਹਦੇ ਉੱਤੇ ਕਿਸੇ ਨੂੰ ਤਨਖਾਹ ਜਾਂ ਕੋਈ ਪੈਨਸ਼ਨ ਨਹੀਂ ਲੱਗਦੀ। ਇਹ ਸਿਰਫ ਤੇ ਇੱਕ ਉਹ ਸਮਾਜ ਦੇ ਕਰਕੇ ਜਥੇਬੰਦੀਆਂ ਆ ਜਿਨ੍ਹਾਂ ਨਾਲ ਧੱਕੇ ਹੁੰਦੇ ਆ। ਜੇ ਇਹ ਜਥੇਬੰਦੀਆਂ ਨਾ ਹੋਣ ਤੇ ਸਾਡੇ ਸਮਾਜ ਨਾਲ ਜਿਹੜੇ ਆਏ ਦਿਨ ਧੱਕੇ ਹੋਣ। ਇਸ ਕਰਕੇ ਜਿਹੜੀਆਂ ਜਥੇਬੰਦੀਆਂ ਜਦੋਂ ਦੀਆਂ ਬਣੀਆਂ ਹੋਈਆਂ, ਉਦੋਂ ਦੇ ਧੱਕੇ ਨਹੀਂ ਹੁੰਦੇ ਪਏ। ਇਸ ਕਰਕੇ ਸਮਾਜ ਨੂੰ ਮੈਂ ਕਹਿੰਦਾ ਕਿ ਸਾਡੇ ਨਾਲ ਜੁੜੋ, ਸਮਾਜ ਦੇ ਨਾਲ ਜੁੜੋ ਔਰ ਆਪਣੇ ਸਮਾਜ ਨੂੰ ਅੱਗੇ ਵਧਾਓ। ਬਾਬਾ ਸਾਹਿਬ ਕਹਿੰਦੇ ਸੀਗੇ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ। ਪਹਿਲਾਂ ਪੜ੍ਹੋ, ਫਿਰ ਜੁੜੋ ਤੇ ਫਿਰ ਸੰਘਰਸ਼ ਕਰੋ। ਇਹ ਇਸ ਵੇਲੇ ਜਿਹੜਾ ਟਾਈਮ ਆ, ਇਹ ਸਾਡਾ ਸੰਘਰਸ਼ ਕਰਨ ਦਾ ਆ। ਕਹਿੰਦੇ ਸੇਵਾ ਕੌਮ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਨੇ ਕੌਮ ਦੀ ਸੇਵਾ ਵਿੱਚ ਪੈਰ ਧਰਿਆ, ਉਹਨਾਂ ਨੇ ਲੱਖ ਮੁਸੀਬਤਾਂ ਝੱਲੀਆਂ ਨੇ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਕਿਹਾ ਸੀਗਾ ਤਾਰਾ ਚੰਦ ਜੀ, ਕਿ ਜਿਹੜੀ ਸਾਡੇ ਘਰਾਂ ਦੇ ਵਿੱਚ ਕਿਸੇ ਵੇਲੇ ਚੁੱਲ੍ਹੇ ਨਹੀਂ ਜਲਦੇ, ਇਹ ਉਹ ਸੇਵਾ ਆ ਕਿ ਜਦੋਂ ਅਸੀਂ ਸੇਵਾ ਦੇ ਵਿੱਚ ਪੈਰ ਪਾ ਲਿਆ ਨਾ, ਤੇ ਫਿਰ ਸਾਡਾ ਜਿਹੜਾ ਆ ਉਹ ਅਸੀਂ ਪਿੱਛੇ ਨਹੀਂ ਦੇਖ ਸਕਦੇ ਕਿ ਜਿਹੜੀ ਉਹ ਸੇਵਾ ਕਿੱਦਾਂ ਨਿਭਾਈ ਜਾਂਦੀ ਆ। ਉਹ ਸਾਡੇ ਘਰ ਦੇ ਕਿਸੇ ਵੇਲੇ ਚੁੱਲ੍ਹੇ ਵੀ ਜਿਹੜੇ ਆ ਬੁਝੇ ਹੁੰਦੇ ਆ ਤੇ ਅਸੀਂ ਆਪਣੇ ਸਮਾਜ ਦੀ ਸੇਵਾ ਵਿੱਚ ਜੁਟੇ ਹੁੰਦੇ ਆ। ਇਸ ਕਰਕੇ ਦਾਸ ਬਿੰਦਰ ਸਰੋਆ, Begampura Tiger Force ਪੰਜਾਬ ਪ੍ਰਧਾਨ, ਵਾਅਦਾ ਕਰਦਾ ਕਿ ਜਿੱਥੇ ਵੀ ਕਿਸੇ ਨੂੰ ਵੀ 24 ਘੰਟੇ ਸਮਾਜ ਨੂੰ ਮੇਰੀ ਲੋੜ ਆ, ਮੈਂ ਹਰ ਵੇਲੇ ਸਮਾਜ ਦੀ ਸੇਵਾ ਲਈ ਉਪਲਬਧ ਆ। ਮੇਰਾ ਮੋਬਾਈਲ ਨੰਬਰ ਜਿਹੜਾ ਆ, ਉਹ 9855922929, 24 ਘੰਟੇ ਉਪਲਬਧ ਆ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਚੇਅਰਮੈਨ ਸਾਹਿਬ, ਅੱਜ ਨਿਯੁਕਤੀਆਂ ਕੀਤੀਆਂ ਗਈਆਂ। ਕੌਮੀ ਵਾਈਸ ਚੇਅਰਮੈਨ ਜੀ ਲਵਲੀ ਪੰਡੋਰੀ ਰੁਕਮਾਨ ਜੀ, ਉਹਨਾਂ ਨੇ ਪਹਿਲੋਂ ਦੱਸਿਆ ਹੈ, ਜਿਵੇਂ ਕੀ ਕਹਿਣਾ ਚਾਹੋਗੇ ਅੱਜ ਦੀਆਂ ਨਿਯੁਕਤੀਆਂ ਬਾਰੇ?
ਸੋ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਔਰ ਇੱਥੇ ਆਏ ਹੋਏ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿੱਦਾਂ ਕਿ ਕਹਿ ਲਓ ਕਿ ਬਿੰਦਰ ਆਪਣੇ ਸਰੋਆ ਜੀ, ਸੋਨੂ ਸਿੰਗੜੀਵਾਲ ਜੀ, ਹੋਰ ਵੀ ਮੇਰੇ ਵੀਰ ਬਹੁਤ ਆਏ ਆ, ਚੰਨੀ ਜੀ, ਸਾਰਿਆਂ ਨੂੰ, ਜਿੰਨੇ ਵੀ ਅਹੁਦੇ ਦਿੱਤੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਹ ਕਹਿੰਦੇ ਆ ਵੀ ਇਹਨਾਂ ਨੇ ਪ੍ਰਣ ਲਿਆ ਜਿੱਥੋਂ ਵੀ ਆ ਸਮਾਜ ਲਈ ਔਰ ਫੋਰਸ ਲਈ ਤਨ ਮਨ ਧਨ ਦੇ ਨਾਲ ਸੇਵਾ ਕਰਾਂਗੇ। ਔਰ ਬਾਕੀ ਮੇਰੇ ਵੀਰ ਜਿੰਨੇ ਇੱਥੇ ਆਏ ਆ, ਰਿਸ਼ੂ ਜੀ, ਚੰਦਨ ਲੱਕੀ ਜੀ, ਬਲਵਿੰਦਰ ਬਿੰਦੀ ਜੀ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਧੰਨਵਾਦ।
ਸੱਲਨ ਸਾਹਿਬ, ਅੱਜ ਅਹੁਦੇਦਾਰੀਆਂ ਦਿੱਤੀਆਂ ਗਈਆਂ, ਬਿੰਦਰ ਜੀ ਨੂੰ ਪੰਜਾਬ ਪ੍ਰਧਾਨ ਨਿਯੁਕਤ ਕੀਤਾ ਗਿਆ, ਹੋਰ ਵੀ ਬਹੁਤ ਸਾਰੀਆਂ ਅਹੁਦੇਦਾਰੀਆਂ ਜੋ ਪੰਜਾਬ ਦੇ ਵਿੱਚ ਦਿੱਤੀਆਂ ਗਈਆਂ। ਕੌਮੀ ਪ੍ਰਧਾਨ ਹੋਣ ਨਾਤੇ ਕੀ ਸੰਦੇਸ਼ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਗੁਰੂਦੇਵ, ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਮੈਂ ਬਿੰਦਰ ਸਰੋਆ ਜੀ ਨੂੰ, ਉਹਨਾਂ ਪੂਰੀ ਟੀਮ ਜੋ ਭਾਰੀ ਇਕੱਠ ਵਿੱਚ ਜਿਨ੍ਹਾਂ ਨੇ ਅੱਜ Begampura Tiger Force ਵਿੱਚ ਸ਼ਾਮਲ ਹੋਏ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਬਾਕੀ ਸੰਦੇਸ਼ ਇਹੋ ਹੀ ਆ, ਸਤਿਗੁਰੂ ਰਵਿਦਾਸ ਜੀ ਮਹਾਰਾਜ ਸ਼ਬਦ ਆ, "ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਦੀਰਾ।" ਵੈਸੇ ਉਹ ਜੋ ਸ਼ਬਦ ਹੈਗਾ, ਅਸੀਂ ਉਹ ਸ਼ਬਦ ਤੇ ਪਹਿਰਾ ਦੇਣਾ ਔਰ ਜਿੱਥੇ ਸਮਾਜ ਨੂੰ ਵੀ ਹੋਰ ਜਿੱਥੇ ਕਿਸੇ ਵੀ ਕਿਸਮ ਜ਼ੁਲਮ ਹੁੰਦਾ ਆ, ਅਗਰ ਜ਼ਰੂਰਤ ਪੈਂਦੀ ਆ, Begampura Tiger Force ਸਭ ਤੋਂ ਪਹਿਲੇ ਅਗਲੀ ਲਾਈਨ 'ਤੇ ਖੜ੍ਹੀ ਹੋਵੇਗੀ।
ਚੰਨੀ ਜੀ, ਅੱਜ Begampura Tiger Force ਦੇ ਵਿੱਚ ਤੁਹਾਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੀ ਪ੍ਰਧਾਨਗੀ ਮਿਲੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਸਾਰੇ ਸਾਥੀਆਂ ਨੂੰ ਕ੍ਰਾਂਤੀਕਾਰੀ ਜੈ ਭੀਮ, ਜੈ ਭਾਰਤ। ਸੋ ਸਾਥੀਓ, ਇਹ ਜਿਹੜਾ ਸੰਘਰਸ਼ ਆ, ਇਹ ਅੱਜ ਦਾ ਸੰਘਰਸ਼ ਨਹੀਂ, ਇਹ ਸੰਘਰਸ਼ ਸਾਡਾ ਚੱਕਰਵਰਤੀ ਸਮਰਾਟ ਅਸ਼ੋਕਾ ਦੇ ਟਾਈਮ ਤੋਂ ਚੱਲਦਾ ਆ ਰਿਹਾ। ਗੁਰੂ ਨਾਨਕ ਸਾਹਿਬ ਨੇ, ਗੁਰੂ ਰਵਿਦਾਸ ਮਹਾਰਾਜ ਨੇ, ਬਹੁਤ ਹੀ ਸਾਡੇ ਰਹਿਬਰ ਜਿਨ੍ਹਾਂ ਨੇ ਇਹ ਸੰਘਰਸ਼ ਨੂੰ ਲੀਕਦੇ ਲੀਕਦੇ ਬਾਬਾ ਸਾਹਿਬ ਅੰਬੇਡਕਰ, ਡਾਕਟਰ ਭੀਮ ਰਾਓ ਅੰਬੇਡਕਰ ਤੱਕ ਲਿਆ ਕੇ, ਤੋਂ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਸੰਵਿਧਾਨ ਲਿਖ ਕੇ ਸਾਨੂੰ ਇੱਕ ਛਤਰੀ ਦੇ ਦਿੱਤੀ, ਡਿਫੈਂਸ ਸਿਸਟਮ ਦੇ ਦਿੱਤਾ, ਜਿਹਦੇ ਅਧੀਨ ਰਹਿ ਕੇ ਅਸੀਂ ਆਪਣੇ ਮੂਲ ਅਧਿਕਾਰਾਂ ਦੀ ਆਪਣੀ ਸੁਰੱਖਿਆ ਕਰ ਸਕਦੇ ਹਾਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। ਉਸੇ ਲੜਾਈ ਨੂੰ Begampura Tiger Force ਦੇ ਮਾਧਿਅਮ ਰਾਹੀਂ ਮੈਂ ਚਰਨਪ੍ਰੀਤ ਚੰਨੀ, ਜ਼ਿਲ੍ਹਾ ਹੁਸ਼ਿਆਰਪੁਰ ਪ੍ਰਧਾਨ, ਤੁਹਾਨੂੰ ਸਾਰੇ ਹੀ ਸਾਥੀਆਂ ਨੂੰ ਇਹ ਆਸ਼ਵਾਸਨ ਦਵਾਨਾ ਵਾਂ, ਕਿਸੇ ਵੀ ਗਰੀਬ ਬੰਦੇ ਦੇ ਨਾਲ, ਕਿਸੇ ਧੀ ਭੈਣ ਦੇ ਨਾਲ ਕੋਈ ਵੀ ਧੱਕਾ ਹੁੰਦਾ ਹੋਵੇ, 24 ਘੰਟੇ ਆਪਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ। ਸਾਡੇ ਮੁੱਦੇ ਗਰੀਬਾਂ ਦੇ, ਬੱਚਿਆਂ ਦੀ ਪੜ੍ਹਾਈ ਦੇ, ਪਾਣੀ, ਪੰਜਾਬ ਦੇ ਦਾ ਮੁੱਦਾ, ਐਦਾਂ ਦੇ ਬਹੁਤ ਹੀ ਮੁੱਦੇ ਆ ਜਿਹਦੇ ਪਿੱਛੇ ਸਾਡਾ ਸਮਾਜ ਆਪਣਾ ਸਮੇਂ ਖਰਾਬ ਕਰਦਾ ਪਿਆ। ਸਾਰਿਆਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾਏ ਖੜ੍ਹੇ ਆ। ਕ੍ਰਾਂਤੀਕਾਰੀ ਜੈ ਭੀਮ, ਜੈ ਭਾਰਤ।